ਚਾਨਣ ਚਾਨਣੀ ਰਾਤ ਮਹਿਰ ਬੰਤੀ ਤੂੰ ਇੱਥੇ ਮੈਂ ਤੇਰੇ ਘਰ ਚੱਲੀ ਸੀ ਕਿਉਂ ਤੈ ਮੇਰੇ ਘਰੇ ਕੀ ਕਰਨਾਗਾ ਨਲੇ ਮੰਮੀ ਤਾਂ ਹੈ ਨਹੀਂ ਘਰੇ ਮੰਮੀ ਤਾਂ ਪੂਆ ਕੋਲੇ ਗਈ ਹੋਈ ਹੈਗੀ ਓਹੋ ਮੈਂ ਤੇਰੀ ਮੰਮੀ ਤੋਂ ਕੀ ਲੈਣਾ ਮੈਂ ਤਾਂ ਕਮਲਿਆ ਤੈਨੂੰ ਮਿਲਣ ਆਈ ਆ ਓ ਤੈ ਮੈਨੂੰ ਮਿਲਣ ਨੂੰ ਕੀ ਕਰਨਾ ਨਾਲੇ ਤੂੰ ਜੇਲ੍ਹ ਚੋਂ ਦਵਾਈ ਹੈਗੀ ਤੂੰ ਤਾਂ ਜਿਵੇਂ ਕਮਲੀਆਂ ਗੱਲਾਂ ਕਰਨ ਲੱਗ ਜਾਣਾ ਬੰਤੀ ਤੂੰ ਕੀ ਸੋਚਦਾ ਸੀ ਬਸ ਮੈਂ ਸਾਰੀ ਜ਼ਿੰਦਗੀ ਜੇਲ੍ਹ ਚ ਹੀ ਸੜੀ ਜਾਊਂਗੀ ਤੂੰ ਵੀ ਬੁੱਧੂ ਹੈਂ ਉਹ ਮੇਰੇ ਬਥੇਰੇ ਰਿਸ਼ਤੇਦਾਰ ਨੇ ਉਹਨਾਂ ਨੇ ਮੇਰੀ ਜਮਾਨਤ ਕਰਵਾ ਲਈ ਨਾਲੇ ਤੈਨੂੰ ਪਤਾ ਨਾ ਮੇਰੀ ਤਾਂ ਦੂਰ ਦੂਰ ਤੱਕ ਪਹੁੰਚ ਐ ਕੋਈ ਅਮਨੋ ਤਮੈਨੂੰ ਪਤਾ ਹੀ ਹੈਗਾ ਨਾਲੇ ਸਾਰਾ ਪਿੰਡ ਜਾਣਦਾ ਹੈਗਾ ਤੇਰੀ ਕਿੱਥੇ ਕਿੱਥੇ ਤੱਕ ਪਹੁੰਚ ਹੈਗੀ ਚੱਲ ਐਨਾ ਤਾਂ ਤੂੰ ਵਧੀਆ ਸਮਝਦਾਰ ਹੈ ਕਿ ਤੈਨੂੰ ਵੀ ਪਤਾ ਵੀ ਮੇਰੀ ਕਿੱਥੋਂ ਕਿੱਥੋਂ ਤੱਕ ਪਹੁੰਚ ਐ ਪਰ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਣਾ ਵੀ ਮਿਲਣ ਕਿਸ ਲਈ ਆਉਣਾ ਸੀ ਇਹ ਤਾਂ ਤੈਨੂੰ ਵੀ ਪਤਾ ਵੀ ਤੈਨੂੰ ਕਿਵੇਂ ਮਿਲਣ ਆਉਣੀ ਆ ਪਰ ਮੈਂ ਤੈਨੂੰ ਹੁਣ ਨਹੀਂ ਮਿਲ ਸਕਦਾ ਨਾਲੇ ਮੈਂ ਤੈਨੂੰ ਬਾਰ-ਬਾਰ ਦੱਸੀ ਜਾਂਦਾ ਵੀ ਬੇਬੇ ਘਰ ਨਹੀਂ ਹੈਗੀ ਘਰ ਨਹੀਂ ਹੈਗੀ ਮੇਰੇ ਘਰੇ ਨਹੀਂ ਜਾਣਾ ਨਾਲੇ ਤਾਂ ਬ ਆ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਮੈਂ ਆਪਣਾ ਤਾਈ ਤੋਂ ਕੀ ਲੈਣਾ ਮੈਂ ਤਾਂ ਤੈਨੂੰ ਮਿਲਣ ਆਈ ਆ ਨਾਲੇ ਪਹਿਲਾਂ ਤਾਂ ਤੂੰ ਇਹੋ ਜਿਹੀ ਕਦੇ ਨਹੀਂ ਕੋਈ ਗੱਲ ਕੀਤੀ ਆ ਹੁਣ ਇਹੋ ਜਿਹੀ ਗੱਲਾਂ ਕਿਉਂ ਕਰਦਾ ਤੂੰ ਮੈਂ ਮਿਲ ਲੈਣਾ ਮੈਨੂੰ ਹੁਣ ਆਪਦਾ ਤੁਰਦੀ ਬਣਾਉਣਾ ਬੰਟੀ ਮੇਰੀ ਗੱਲ ਸੁਣ ਤੂੰ ਐ ਨਹੀਂ ਕਰ ਸਕਦਾ ਆ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਓ ਯਾਰ ਪਰੇ ਹੋ ਮੈਨੂੰ ਹੋਰ ਵੀ ਕੰਮ ਫੇਰੇ ਨੇ ਮੈਂ ਤੇਰੇ ਜੋਗਰੇ ਨਹੀਂ ਹੈਗਾ ਆ ਬੰਟੀ ਲੁਕੀ ਹੋ ਗਿਆ ਪਹਿਲਾਂ ਤਾਂ ਇਹੋ ਜਿਹਾ ਵਿਵਹਾਰ ਮੇਰੇ ਨਾਲ ਕਦੇ ਨਹੀਂ ਕੀਤਾ ਇਹਨੂੰ ਕੀ ਹੋ ਗਿਆ ਇਹਨੂੰ ਤਾਂ ਮਿਲਣ ਦੀ ਇੰਨੀ ਕਾਲੀ ਰਹਿੰਦੀ ਸੀ ਫ੍ਰਿਜ ਇੱਕਦਮ ਇਹਨੇ ਮੇਰਾ ਹੱਥ ਕਿਵੇਂ ਚਲਾ ਕੇ ਮਾਰਿਆ ਚੱਲ ਕੋਈ ਨਾ ਇਹਨੂੰ ਮਿਲ ਕੇ ਪੁੱਛ ਕੇ ਤਾਂ ਰਹਾਂਗੀ ਵੀ ਕੀ ਗੱਲਬਾਤ ਹੈ ਲਾਜੇ ਨੌਕਰ ਵੀ ਨਹੀਂ ਆਇਆ ਹੈਗਾ ਦੋ ਦਿਨ ਹੋ ਗਏ ਛੁੱਟੀ ਤੇ ਗਏ ਨੇ ਸ਼ਰਾਬ ਇੱਕ ਬੰਟੀ ਏਠੇ ਕੇ ਮੈਂ ਤੇਰਾ ਆ ਗਈ ਬੰਟੀ ਤੂੰ ਠੀਕ ਆ ਉਹ ਮੈਂ ਤਾਂ ਠੀਕ ਆ ਮੈਨੂੰ ਕੀ ਹੋਇਆਗਾ ਮੈਂ ਤੈਨੂੰ ਮੈਂ ਸਵੇਰੇ ਕਿਹਾ ਦੇਗਾ ਦੀ ਮਮੀ ਘਰੇ ਹੈ ਨਹੀਂ ਗਈ ਪੂਆ ਕੋਲੇ ਗਈ ਹੋਈ ਐ ਤੂੰ ਫੇਰ ਆ ਗਈ ਬੰਟੀ ਜਦੋਂ ਮੈਂ ਪਹਿਲਾਂ ਤੈਨੂੰ ਮਿਲਣ ਆਉਂਦੀ ਸੀ ਨਾ ਤੂੰ ਕਿੰਨਾ ਖੁਸ਼ ਹੋ ਜਾਂਦਾ ਸੀ ਆ ਹੁਣ ਇਹੋ ਜਿਹੀ ਗੱਲਾਂ ਤੂੰ ਕਿਉਂ ਕਰਨ ਲੱਗ ਗਿਆ ਨਾਲੇ ਫਿਰ ਮੈਂ ਤੈਨੂੰ ਵਾਰ-ਵਾਰ ਕਹਿਣੀ ਆ ਵੀ ਮੈਂ ਤਾਈ ਨੂੰ ਮਿਲਣ ਨਹੀਂ ਆਈ ਮੈਂ ਤਾਂ ਤੇਰੇ ਕੋਲ ਆਈ ਆ ਓਏ ਐਵੇਂ ਨਾ ਮੇਰੇ ਘਰੇ ਮੂੰਹ ਚੱਕ ਕੇ ਆ ਜਾ ਕਰ ਇਹ ਜਿਹਕੇ ਸਨੇ ਪਿੰਡ ਚ ਦੇਖ ਲੈਣਾ ਪਤਾ ਕਿੱਡੀ ਬਦਨਾਮੀ ਐ ਨਲੇ ਤੂੰ ਤਾਂ ਪਹਿਲੀ ਬਦਨਾਮ ਐ ਮੈਨੂੰ ਹੋਰ ਬਦਨਾਮ ਕਰੇਂਗੀ ਤੂੰ ਬਦਨਾਮ ਵੀ ਤਾਂ ਤੇਰੇ ਕਰਕੇ ਹੋਈਆਂ ਨਾ ਆ ਜਦੋਂ ਤੈਨੂੰ ਮੈਂ ਪਹਿਲਾਂ ਮਿਲਨ ਆਉਂਦੀ ਸੀ ਉਦੋਂ ਤਾਂ ਤੈਨੂੰ ਕੋਈ ਨਹੀਂ ਦਿਸਦਾ ਸੀ ਹੈ ਹੁਣ ਤੇਨੂੰ ਲੋਕਾਂ ਦੀ ਪ੍ਰਵਾਹ ਹੋਣ ਲੱਗੀ ਉਹ ਯਾਰਾ ਫालतੂ ਗੱਲਾਂ ਕਰਕੇ ਮੇਰਾ ਟਾਈਮ ਨਾ ਖਰਾਬ ਕਰ ਠੀਕ ਐ ਮੇਰਾ ਨੌਕਰ ਪਹਿਲੀ ਨਹੀਂ ਆਇਆ ਹੈਗਾ ਦੋ ਦਿਨਾਂ ਤੋਂ બીજી ਚੱਲ ਰਿਹਾ ਹੈਗਾ ਤੂੰ ਵਿੱਚ ਵਿਚਾਰਿਆ ਕੇ ਮੇਰਾ ਕੰਮ ਰੋਕ ਦੇਣੀ ਐ ਕਦੇ ਮੈਨੂੰ ਗਲੀ ਚ ਰੋਕ ਲੰਨੀ ਐਗੀ ਬੜਾ ਮੋਟਾ ਦਿਮਾਗ ਤੋਂ ਕੰਮ ਲੈ ਲੈ ਕਿ ਮੈਨੂੰ ਹੋਰ ਵੀ ਕੰਮ ਨੇਗੇ ਬਾਂਟੀ ਮੇਰਾ ਦਿਮਾਗ ਦਾ ਸੈੱਟ ਆ ਤੇਰਾ ਦਿਮਾਗ ਸੈੱਟ ਨਹੀਂ ਹੈਗਾ ਮੈਂ ਤਾਂ ਤੈਨੂੰ ਇਹ ਪੁੱਛਣਾਈ ਸੀ ਫਿਰ ਅੱਗੇ ਦਾ ਕੀ ਸੋਚਿਆ ਤੁਸੀਂ ਅੱਗੇ ਦਾ ਮੈਂ ਕੁਝ ਸਮਝਿਆ ਨਹੀਂ ਮੇਰਾ ਮਤਲਬ ਵੀ ਆਪਾਂ ਹੁਣ ਵਿਆਹ ਕਰਵਾ ਲਈਏ ਆ ਕਿੰਨਾ ਕੁ ਟਾਈਮ ਆਪਾਂ ਐ ਮਿਲਦੇ ਰਵਾਂਗੇ ਯਾਰ ਤੂੰ ਪਾਗਲ ਹੋ ਗਈ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਨਲੇ ਤੇ ਨੂੰ ਇਸ ਪਿੰਡ ਦੀ ਨਲੇ ਤੂੰ ਤਾਂ ਬਦਨਾਮ ਹੀ ਬਹੁਤ ਹੈ ਚੱਲ ਨਿਕਲ ਪਰ ਬੰਟੀ ਪਰ ਮੇਰੀ ਗੱਲ ਤਾਂ ਸੁਣ ਉਹ ਕੀ ਗੱਲ ਸੁਣਾ ਤੇਰੀ ਮੈਂ ਬੰਟੀ ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀਆਂ ਤਦ ਨਾਮ ਵੀ ਤਾਂ ਤੇਰੇ ਕਰਕੇ ਹੋਈਆਂ ਨਾ ਨਾਲੇ ਪਹਿਲਾਂ ਤਾਂ ਤੂੰ ਮੈਨੂੰ ਵਿਆਹ ਦੇ ਲਾਰੇ ਲਾਉਂਦਾ ਸੀ ਵੀ ਤੇਰੇ ਨਾਲ ਵਿਆਹ ਕਰਾਉਂਗਾ ਫਿਰ ਹੁਣ ਕਿਉਂ ਮੁੱਕਰਦਾ ਹੁਣ ਕਿੱਧਰ ਗਏ ਤੇਰੇ ਕਸਮਾਂ ਤੇ ਵਾਦੇ ਉਹ ਤਾਂ ਉਹਦਾ ਬੰਦਾ ਮਾਰਿਆਗਾ ਇਹ ਤਾਂ ਵੱਡੀ ਗੱਲ ਕੀ ਹੋ ਸਕਦੀ ਹੈ ਉਹ ਨਾਲੇ ਤੇਰਾ ਕੀ ਪਤਾ ਇਹਦਾ ਕਿਸੇ ਪਿੱਛੇ ਲੱਗ ਕੇ ਮੈਨੂੰ ਮਾਰ ਦੇ ਮੈਂ ਨਹੀਂ ਮਰਨਾ ਚਾਹੁੰਦਾ ਕਿਸੇ ਹੱਥੋਂ ਐਵੇਂ ਬੰਟੀ ਤੂੰ ਕਿਹੋ ਜਿਹਾ ਗੱਲਾਂ ਕਰੀ ਜਾਣਾ ਨਾਲੇ ਜਗਤਾਰ ਨੂੰ ਮੈਂ ਕੱਲੀ ਨੇ ਥੋੜੀ ਮਾਰਿਆ ਆਪਾਂ ਦੋਹਾਂ ਨੇ ਰਲ ਕੇ ਮਾਰਿਆ ਨਾ ਮੈਂ ਉਸ ਦਿਨ ਵੀ ਚੁੱਪ ਰਹੀ ਚਲ ਕਾਨੂੰ ਰਾਜ ਖੋਲ ਰਹੇ ਨੇ ਪਰ ਹੁਣ ਤੂੰ ਕਿਹੋ ਜਿਹੀ ਗੱਲਾਂ ਕਰੀ ਜਾਂਦਾ ਓ ਯਾਰ ਮੈਂ ਤੈਨੂੰ ਬਾਰ ਬਾਰ ਕਹਿ ਰਿਆਂਗਾ ਘਰੋਂ ਨਿਕਲ ਜਾ ਮੇਰੇ ਬੰਟੀ ਮੇਰੀ ਗੱਲ ਸੁਣ ਤੂੰ ਠੀਕ ਨਹੀਂ ਕਰ ਰਿਹਾ ਬੰਟੀ ਬੰਟੀ ਮੇਰੀ ਗੱਲ ਬੰਟੀ ਮੇਰੀ ਗੱਲ ਸੁਣ ਬੰਟੀ ਬੰਟੀ ਮੇਰੀ ਗੱਲ ਸੁਣ ਤੇਰੀ ਗੱਲ ਸੁਣ ਨਾ ਆ ਜਾਂਦੀ ਹੈ ਦਿਮਾਗ ਖਾਣਾ ਬੰਟੀ ਤੂੰ ਚੰਗਾ ਨਹੀਂ ਕੀਤਾ ਤੂੰ ੱੱਕੇ ਮਾਰ ਕੇ ਮੈਨੂੰ ਘਰੋਂ ਬਾਹਰ ਕੱਢਿਆ ਨਾ ਤੂੰ ਮੈਨੂੰ ਜਾਣਦਾ ਨਹੀਂ ਜਦੋਂ ਮੈਂ ਆਪਦੇ ਘਰ ਵਾਲਾ ਮਾਰ ਸਕਦੀ ਆ ਨਾ ਤਾਂ ਤੂੰ ਕਿੰਦੀ ਕਵੱਡੀ ਚੀਜ਼ਾਂ ਤੇਰਾ ਵੀ ਮੈਂ ਕੁਝ ਮਰਜ਼ੀ ਕਰ ਸਕਦੀ ਆ ਬਸ ਅੱਜ ਤੋਂ ਬਾਅਦ ਨਾ ਆਪਣੀ ਜ਼ਿੰਦਗੀ ਦੀ ਬਰਬਾਦੀ ਦੇ ਦਿਨ ਗੁਣਨੇ ਸ਼ੁਰੂ ਕਰਦੇ ਹੁਣ ਦੇਖੀ ਤੇਰਾ ਮੈਂ ਕੀ ਹਸ਼ਰ ਕਰਦੀ ਆ ਲੱਾਡੀ ਨੂੰ ਫੋਨ ਕਰੇ ਨੂੰ ਅੱਧਾ ਘੰਟਾ ਲਾ ਦਿਓ ਕਹਿੰਦੀ ਮੈਂ ਕਿਸ਼ਤ ਫੜਨਾ ਹੁਣ ਆਈ ਨਹੀਂ ਹੈਗਾ ਵਾ ਦੁਬਾਰੇ ਦੇਖਾਂ ਲਾ ਕੇ ਪਟੋਲਾ ਸਾਡੇ ਪਿੰਡ ਵਿੱਚ ਯਾਰ ਇੰਨਾ ਸੋਹਣਾ ਤੇ ਸੋਹਣੀ ਉਗੜੀ ਆ ਯਾਰ ਕੁੜੀ ਇਹਦੇ ਹੱਥ ਚ ਡੋਲੂ ਜਾ ਕਿਵੇਂ ਥੜੀ ਜਾਂਦੀ ਆ ਮੈਨੂੰ ਲੱਗਦਾ ਡੇਰੀ ਚ ਗਈੂ ਦੁੱਧ ਭੋਣਾ ਕੋਈ ਨਾ ਬਾਅਸ ਤਾਂ ਇਧਰ ਹੀ ਆਊਗੀ ਆਪਣਾ ਹੀ ਪੱਕਾ ਹੀ ਡੇਰਾ ਓੜੇ ਬਾਅਵ ਸੰਭਲ ਨੂੰ ਇੱਕ ਵਾਰ ਨਾ ਆਂਦੇ ਮਿੱਤਰਾਂ ਫਸੀ ਇਹਦਾ ਮਤਲਬ ਜੇ ਹੱਸੀ ਦਾ ਫਸੀ ਹੁਣ ਤੱਕ ਲੱਗਦਾ ਗੱਲ ਬਣੀ ਜਾਣੀ ਹੈ ਲੈ ਮਿੱਤਰੋ ਅੱਜ ਦਾ ਕਰਾ ਵਧੀਆ ਜਿਹਾ ਤਿਆਰ ਹੋ ਜਾ ਅੱਜ ਤਾਂ ਪ੍ਰਪੋਜ਼ ਹੋਂ ਕਰਨਾ ਹੀ ਹੈ ਆਉਣ ਵਾਲੀ ਹੋਊਗੀ ਛੇ ਦਿਨ ਚੱਲ ਮਿੱਤਰ ਕਿਤੇ ਤੇਰੇ ਤਿਆਰ ਹੁੰਦੇ ਆਉਂਦੇ ਵੀ ਲੰਘ ਜੇ ਕੱਲ ਤਾਂ ਟਾਈਮ ਆ ਗਈ ਸੀ ਯਾਰ ਅੱਛਾ ਹੀ ਹੋਣੀ ਹੈਗੀ ਆਉਣੀ ਉਹ ਵੀ ਕੱਲੇ ਹੁਣ ਕੰਡੇਰੀ ਬੰਦ ਉਹ ਨਾਲ ਹੀ ਉੱਗੀ ਲੈ ਆ ਆ ਗਈ ਉਹ ਸਸੀ ਕਾਲ ਸੋਣਿਓ ਉਹ ਸਸੀ ਕਾਲ ਜੀ ਸਸੀ ਕਾਲ ਦਾ ਜਵਾਬ ਵੀ ਨਹੀਂ ਦਿੰਦੇ ਹੈਗੇ ਇੰਨੇ ਵੀ ਮਾੜੇ ਨਹੀਂ ਹੈਗੇ ਅਸੀਂ ਸਸਰੀ ਕਾਲ ਠੀਕ ਆ ਨਾ ਹੁਣ ਉਹ ਵੈਸੇ ਸਾਨੂੰ ਪਿੰਡ ਚ ਪਹਿਲਾਂ ਤਾਂ ਕਦੇ ਦੇਖਿਆ ਨਹੀਂ ਹੈਗਾ ਨਵੇਂ ਆਏ ਹੋ ਕਿਸੇ ਦੇ ਹਾਂ ਇਹ ਮੇਰੇ ਨਾਨਕਿਆਂ ਦਾ ਪਿੰਡਾ ਅੱਛਾ ਜੀ ਨਾਨਕ ਨੇ ਅਨੁਸਾਰ ਦੋ ਤੀ ਕੰਮ ਤੇ ਵੀ ਲਾਦੀ ਮੈਂ ਨਾਨ ਕਿਆ ਕਰੇ ਦੋ ਦਿਨ ਰਹਿਣ ਆਈਆਂ ਮੈਂ ਸੋਚਿਆ ਚੱਲ ਡੈਰੀ ਚੋਂ ਦੁੱਧ ਲੈ ਆਵਾਂ ਘਰੇ ਵੇਲੀ ਬੈਠ ਕੇ ਮੈਂ ਕਿਹੜਾ ਵੱਧ ਜਾਣਾ ਅੱਛਾ ਜੀ ਬੈਸੇ ਤੁਸੀਂ ਕਿੰਨਾ ਦੇ ਆਏ ਹੋਗੇ ਪਿੰਡ ਇੱਥੇ ਤੂੰ ਸਾਰੇ ਪਿੰਡ ਨੂੰ ਜਾਣਦਾ ਐ ਐਡਾ ਵੱਡਾ ਤਾਂ ਤੁਹਾਡਾ ਪਿੰਡ ਆ ਉਹ ਨਹੀਂ ਜੀ ਮੈਂ ਸਾਰੇ ਪਿੰਡ ਨੂੰ ਤਾਂ ਨਹੀਂ ਜਾਣਦਾ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਉਹ ਸਾਹਮਣੇ ਆਪਣਾ ਘਰ ਆ ਖਰੇ ਗੇਟ ਵਾਲਾ ਤੁਸੀਂ ਸਾਡੀ ਲੈ ਜਾ ਕਰੋ ਦੁੱਧ ਅੱਛਾ ਤੁਸੀਂ ਮੱਝਾਂ ਦਾ ਦੁੱਧ ਫ੍ਰੀ ਦਿੰਨੇ ਹੋ ਉਹ ਜਨਾਬ ਤੁਸੀਂ ਹੁਕਮਤਾ ਕਰੋ ਮਾਝੀ ਖੋਲ ਕੇ ਦੇ ਦਿੰਨੇ ਆ ਤੁਹਾਨੂੰ ਉਹਨਾਂ ਦੇ ਡੇਰੀਆਂ 'ਚ ਕਿਹੜਾ ਦੁੱਧ ਹੁੰਦਾਗਾ ਪਾਣੀ ਵਾਲਾ ਸੋਨੂੰ ਮੈਂ ਤਾਜ਼ਾ ਦੁੱਧ ਦਿਆ ਕਰੂੰਗਾ ਘਰ ਦਾ ਪਿਓਰ ਅੱਛਾ ਜੀ ਗੱਲਾਂ ਬਹੁਤ ਆਉਂਦੀਆਂ ਨੇ ਸੋਨੂੰ ਵੈਸੇ ਯਾਰ ਕੁੜੀ ਸੋਹਣੀ ਬਹੁਤ ਹੈਗੀ ਵੈਸੇ ਕਿੰਨਾ ਵੀ ਇਹੀ ਹੋਣੀ ਹੈ ਇਹ ਉੱਚਾ ਲੱਖ ਪਾਣੇ ਜਾਣ ਕੀ ਕੀ ਲੈਣਾ ਹੈ ਆਪਾਂ ਨੇ ਕਿਹੜੇ ਦੇ ਨਾਲ ਵਿਆਹ ਕਰਾਉਣਾਗਾ ਵੈਸੇ ਕੁੜੀ ਹੈਗੀ ਘੈਂਟ ਹੈਗੀ ਹੈਗਾ ਕੋਈ ਕਾਰਾ ਉਹ ਜਨਾਬ ਤੁਸੀਂ ਸਾਡੇ ਘਰੇ ਇੱਕ ਮਿੰਟ ਇੱਥੇ ਰੁਕੋ ਮੈਨੂੰ ਤੇਲ ਚੋਲਣ ਦੇ ਮੜਾ ਜਾ ਕਿਉਂ ਤੇਲ ਘਾਤਾ ਚੋੜਾ ਮੈਂ ਕਿਹੜਾ ਤੁਹਾਡੇ ਘਰ ਸਗਣ ਲੈ ਕੇ ਆਈਆਂ ਓਏ ਅੱਜ ਨਹੀਂ ਤਾਂ ਕਿਸੇ ਦਿਨ ਤਾਂ ਤੁਹਾਡੇ ਘਰ ਦੇ ਲੈ ਕੇ ਹੀ ਆਉਣਗੇ ਸਗਣਾ ਉਹ ਤੁਸੀਂ ਕੱਲ ਕਿਹਾ ਸੀ ਨਾ ਕਿ ਸਾਡੇ ਘਰੋਂ ਦੁੱਧ ਲੈ ਜਾਇਆ ਕਰੋ ਆ ਲਓ ਡੋਲੂ 2 ਕਿਲੋ ਦੁੱਧ ਪਾ ਦੋ ਬਸ 2 ਕਿਲੋ ਉਹ ਚਾਹੇ 10 ਕਿਲੋ ਲੈ ਜਾ ਦੁੱਧ ਤਾਂ 2 ਕਿਲੋ ਨਾਲ ਕੀ ਹੋਣਾਗਾ ਜੇ ਮੈਂ ਅੱਜ ਹੀ ਸਾਰਾ ਦੁੱਧ ਲੈ ਗਈ ਤੇ ਕੱਲ ਨੂੰ ਕਿਹੜੇ ਬਹਾਨੇ ਤੁਹਾਡੇ ਘਰੇ ਆਵਾਂਗੀ ਉਹ ਅੱਛਾ ਜੀ ਤੁਸੀਂ ਸੋਹਣੇ ਹੋਣ ਦੇ ਨਾਲ ਨਾਲ ਐਨੇ ਸਿਆਣੇ ਵੀ ਹੋਗੇ ਇਹ ਹੋਰ ਵੀ ਵਧੀਆ ਗੱਲ ਆ ਤੁਸੀਂ ਮੇਰੀ ਸਮਝਦਾਰੀ ਨੂੰ ਸਮਝਣ ਵਾਲੇ ਬੰਦੇ ਹੋ ਆ ਲੋ ਢੋਲੂ 2 ਕਿਲੋ ਦੁੱਧ ਪਾ ਦੋ ਮੇਰੇ ਘਰੇ ਮਾਮਾ ਡਿੱਕਾਂ ਲੱਗ ਰਿਹਾ ਕੋਈ ਨਾ ਮੈਂ ਲੈ ਕੇ ਆ ਰਿਆਂਗਾ شکے دے امبر اڑاریاں مینوں پیار دیاں چڑھیاں خماریاں مینوں پیار دیاں چڑھیاں خماریاں ہا میرے پیر نہ زمینوں تے لگ دے پیر نہ زمینوں تے لگ دے لکھے چشمہ محبتاں دے وعدے رات میٹھے میٹھے سپنے وکھگ دے نہ گل میرے بس دی رہی ਚਿੜਖੇ ਨਾ ਗੱਲ ਮੇਰੇ ਵਾਸਤੇ ਵੀ ਰਹੀ ਆਣਾਇਮ ਤਾਂ ਆ ਜਾਂਦੀ ਹੁੰਦੀ ਹੈਗੀ ਆਉਣ ਵਾਲੀ ਉਹ ਹੋਣੀ ਵੈਸੇ ਮੈਨੂੰ ਲੱਗਦਾ ਲੈ ਆ ਗਈ ਲੈ ਮਾਤਾ ਤੇਰੀ ਬੇਟ ਕਰੀ ਜਾਂਦਾ ਸੀਗਾ ਆ ਗਈ ਹਾਂਜੀ ਆਹ ਲਓ ਦੁੱਧ ਪਾ ਦਿਓ ਉਹ ਬਹਿ ਜਾ ਕੋਈ ਨਾ ਪਾ ਦੇਣਾ ਦੁੱਧ ਜਰ ਮੈਂ ਤੈਨੂੰ ਇਹ ਕਹਿੰਦਾ ਸੀਗਾ ਤੂੰ ਥੋੜਾ ਜਿਹਾ ਟਾਈਮ ਹੋਣੀ ਹੈਗੀ ਬਸ ਉਹਦੀ ਚੱਲ ਜਾਨੀ ਹੈਗੀ ਕੋਈ ਲੰਬਾ ਜਿਹਾ ਸਮਾਂ ਕੱਢ ਯਾਰ ਜੇ ਮੈਂ ਤੁਹਾਡੇ ਘਰੇ ਬੈਠ ਕੇ ਕੁਲ ਲੰਬੀਆਂ ਗੱਲਾਂ ਕਰਨ ਲੱਗ ਗਈ ਨਾ ਮੇਰੇ ਘਰਦਿਆਂ ਨੇ ਕਹਿਣਾ ਪਤਾ ਨਹੀਂ ਕਿੱਧਰ ਚਲ ਗਈ। ਉਹ ਯਾਰ ਕੋਈ ਐਵੇਂ ਦਾ ਜਗਾੜ ਲਾ ਯਾਰ ਜਿੱਥੇ ਆਪਾਂ ਕਾਫੀ ਟਾਈਮ ਬੈਠ ਕੇ ਗੱਲਾਂ ਕਰ ਸਕੀਏ। ਲੈ ਮੈਂ ਕੀ ਜਗਾੜ ਲਾਉਣਾ ਆ ਸਭੋਂ ਮੁੰਡਿਆਂ ਕੋਲੇ ਵੱਧ ਜਗਾੜ ਹੁੰਦੇ ਆ ਤੁਸੀਂ ਆਪੀ ਲਾ ਲਓ। ਉਹ ਲੈ ਤੂੰ ਤਾਂ ਐਂ ਕਹਿੰਦੇ ਜਿਵੇਂ ਮਲੇ ਜਗਾੜਾਂ ਦੀ ਲਿਸਟ ਬਣੀ ਪਈ ਹੁੰਦੀ ਐ। ਉਹ ਸੱਚ ਮੈਂ ਇੱਕ ਜਗਾੜ ਤਾਂ ਲਾਈ ਬੈਠਾਂਗਾ। ਆ ਲੈ ਨੀਂਦ ਦੀਆਂ ਗੋਲੀਆਂ। ਨੀਂਦ ਦੀਆਂ ਗੋਲੀਆਂ ਮੈਂ ਤਾਂ ਨੀਂਦ ਬਾਧੂ ਹੁੰਦੀ ਆ ਮੈਂ ਕੀ ਕਰਨਾ ਇਹਨਾਂ ਦਾ? ਉਹ ਬਾਣੀ ਕੁੜੀ ਨਾ ਬਣ ਠੀਕ ਹੈ ਤੈਨੂੰ ਪਤਾ ਇਹ ਨੀਂਦੀ ਕੁੜੀਆਂ ਕਦੋਂ ਤੇ ਕਿਹਨੂੰ ਦੇਣੀਆਂ ਨੇ ਉਹ ਤੇਰੇ ਘਰ ਦੇਆਂ ਨੂੰ ਦੇਣੀਆਂ ਨੇ ਰਾਤ ਨੂੰ ਜਦੋਂ ਤੇਰੇ ਘਰ ਦੇ ਸੌਂਗੇ ਨਾ ਤਾਂ ਰਾਤ ਨੂੰ ਆੜੀ ਮੇਰੇ ਕੋਲੇ ਲੰਘਣਾ ਚਲੋ ਠੀਕ ਆ ਮੈਂ ਰਾਤ ਨੂੰ ਆਵਾਂਗੀ ਪੱਕਾ ਆਵਾਂਗੀ ਨਾ ਹਾਂ ਪੱਕਾ ਆਵਾਂਗੀ ਮੈਂ ਉਹਨਾਂ ਕੁੜੀਆਂ ਚ ਨਹੀਂ ਹੈਗੀ ਜਿਹੜੀਆਂ ਜ਼ਬਾਨ ਕਰਕੇ ਮੁੱਕਰ ਜਾਂਦੀਆਂ ਜੇ ਕੀ ਹੈ ਤੇ ਆਵਾਂਗੀ ਉਹ ਐ ਤਾਂ ਮੈਨੂੰ ਤੇਰੇ ਤੇ ਮਾਣ ਆਗਾ ਚ ਲੈ ਆ ਦੋ ਫਿਰ ਦੁੱਧ ਪਾ ਕੇ ਲਿਆਉਣਾ ਉਹ ਹੁਣ ਆ ਜੀ ਟਾਈਮ ਨਾਲ ਰਾਤ ਨੂੰ ਮੈਂ ਵੇਟ ਕਰੂੰਗਾ ਤੇਰੀ ਠੀਕ ਆ ਅੱਜ ਠੀਕ ਆ ਪੱਕਾ ਠੀਕ ਆ ਚਲ ਅੱਛਾ ਲਾਈ ਮੇਤਰਾ ਮੱਲਾ ਦਾਤਰੀ ਮਸ਼ੂਕ ਆ ਗੇਰ ਖੜਕ ਗਿਆ ਉਹ ਆ ਗਈ ਹਾਂਜੀ ਦੇਖਿਆ ਤਾਂ ਨਹੀਂ ਕਿਸੇ ਨੇ ਨਹੀਂ ਕਿਸੇ ਨੇ ਨਹੀਂ ਦੇਖਿਆ ਚਲ ਆ ਜਾ ਯਾਰ ਤੇਨੂੰ ਕਿਸੇ ਨੇ ਦੇਖਿਆ ਤਾਂ ਨਹੀਂ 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 ਮੈਨੂੰ ਕਿਸੇ ਨੇ ਨਹੀਂ ਵੇਖਿਆ ਉੱਪਰ ਹੋ ਕੇ ਬੈਠ ਜਾ ਮੈਂ ਤਾਂ ਅਪ੍ਰੀਤ ਯਕੀਨ ਹੀ ਨਹੀਂ ਆ ਰਿਹਾ ਯਾਰ ਵੀ ਦੂਰ ਰਾਤ ਨੂੰ ਮੈਨੂੰ ਮਿਲਣ ਆ ਗਈ। ਹਜੇ ਵੀ ਯਕੀਨ ਨਹੀਂ ਆਉਂਦਾ। ਨਾਲ ਮੈਂ ਕੋਲੇ ਤਾਂ ਬੈਠੀ ਆ। ਉਹ ਯਾਰ ਆ ਹੀ ਨਹੀਂ ਰਿਹਾ ਯਕੀਨ ਆ। ਹੋਰ ਸਨਾਵਰ। ਹੋਰ ਤਾਂ ਸਭ ਵਧੀਆ ਪਰ ਨਾ ਰਾਤ ਨੂੰ ਆਉਣਾ ਬੜਾ ਔਖਾ। ਆਹ ਰਸਤੇ 'ਚ ਨਾ ਕੁੱਤੇ ਬੜੇ ਭੌਂਕਦੇ ਨੇ। ਮੇਨ ਦਾ ਡਰ ਸੀ ਕਿਤੇ ਦੰਦੀ ਨਾ ਵੱਢ ਲੈਣਾ। ਅੱਛਾ ਜੀ। ਜਰਪ੍ਰੀਤ ਤੂੰ ਮੈਨੂੰ ਇੰਨਾ ਪਿਆਰ ਕਰਦੀ ਹੈਗੀ ਤੂੰ ਮੈਨੂੰ ਸੱਚੀ ਰਾਤ ਨੂੰ ਮਿਲਣ ਆ ਗਈ ਯਾਰ। ਹਾਂ ਵੰਟੀ ਪਿਆਰ ਤਾਂ ਮੈਂ ਤੈਨੂੰ ਬਹੁਤ ਕਰਦੀ ਆ। ਪਰ ਮੈਨੂੰ ਤੋਂ ਔਖਾ ਨਾ ਦੀ। ਤੂੰ ਵਿਆਹਣਾ ਮੇਰੇ ਨਾਲ ਹੀ ਕਰਾਈਂ ਉਹ ਲੈ ਹੈ ਕੰਬਲੀ ਵਿਆਹਾਂ ਆਪਣਾਂ ਦੀ ਤੇਰੇ ਨਾਲ ਹੀ ਕਰਾਉਂਗਾ ਹੋਰ ਕਿਹਦੇ ਨਾਲ ਕਰਾਉਣਾ ਬਸ ਇੱਕ ਵਾਰੀ ਮੰਮੀ ਨੂੰ ਆ ਜਾਂਦੇ ਮੰਮੀ ਨਾਲ ਮੈਂ ਫਿਰ ਵਿਆਹ ਦੀ ਗੱਲ ਕਰ ਲੈਣੀ ਹੈ ਜੀ ਚੱਲ ਠੀਕ ਆ ਹੁਣ ਮੈਂ ਚਲਦੀ ਆ ਬਹੁਤ ਵੇਲਾ ਹੋ ਗਿਆ ਮੈਨੂੰ ਆਈ ਨੂੰ ਕਿਤੇ ਘਰ ਦੇ ਉੱਠਣਾ ਪੈਣਾ ਉਹ ਹਜੇ ਕਿੱਥੇ ਹੋ ਗਿਆ ਵੇਲਾ ਐਨਾ ਚਿਰ ਦੀ ਨੁੱਟਦੇ ਹੈਗੇ ਗੋਲੀਆਂ ਭਾਗ ਗਈਆਂ ਦੋਨਾਂ ਨੂੰ ਹਾਯੋ ਰੱਬਾ 4 ਵਜ ਗਏ ਬੰਟੇ ਖੜਾ ਹੋ ਜਾ ਉਹ ਕੀ ਹੋ ਗਿਆ ਦੇਖ 4 ਵਜ ਗਏ ਮੈਂ ਹੁਣ ਚਲਦੀ ਆ ਕਿਤੇ ਕੋਈ ਦੇਖ ਨਾ ਲਵੇ ਉਹ ਚਲਾ ਮੈਨੂੰ ਇਹ ਤਾਂ ਦੱਸ ਦੇ ਹੁਣ ਆਪਾਂ ਨੇ ਕਿੱਥੇ ਮਿਲਣਾ ਹੈ ਹੁਣ ਮੈਂ ਨਹੀਂ ਤੈਨੂੰ ਮਿਲਣ ਆਉਣਾ ਹੁਣ ਤੈਨੂੰ ਆਉਣਾ ਪੈਣਾ ਉਹ ਮੈਂ ਕਿੱਥੇ ਆਉਂਗਾ ਜਨਾਬ ਉਹ ਤਾਂ ਮੈਂ ਤੈਨੂੰ ਦੱਸਾਂਗੀ ਕਦੋਂ ਤੇ ਕਿੱਥੇ ਆਉਣਾ ਬਸ ਤੂੰ ਆਣ ਆਲਾ ਬੜੀ ਉਹ ਮੈਨੂੰ ਤਾਂ ਹੁਣ ਹੀ ਦੱਸ ਦੇ ਮੇਥੋਂ ਨੀਂਦ ਨਾ ਟਾਈਮ ਵੇਟ ਹੁੰਦੀ ਹੈਗੀ ਚਲ ਦੇਖ ਘਰ ਤੇ ਤਾਂ ਆਪਾਂ ਮਿਲਦੇ ਨਹੀਂ ਕਿਉਂਕਿ ਘਰ ਚ ਹੁੰਦਾ ਰਿਸਕ ਆਪਾਂ ਖੰਡਰਾ ਚ ਮਿਲਾਂਗੇ ਉਹ ਚਲ ਠੀਕ ਹੈ ਉੱਥੇ ਵੀ ਸਹੀ ਰਹੂਗਾ ਫਿਰ ਚੱਲ ਪਤਾ ਗੇਟ ਤੱਕ ਛੱਡ ਕੇ ਆਉਣਾ ਹਾਂ ਛੱਡ ਕੇ ਆ ਨਾ ਨੇ ਗੱਲਾਂ ਚ ਪਤਾ ਹੀ ਨਹੀਂ ਲੱਗਿਆ ਕਦੋਂ ਨੀਂਦ ਆ ਗਈ ਫਰੀਦ ਨੇ ਮੈਨੂੰ ਇੰਨੀ ਸੁਣਨੀ ਜਗ੍ਹਾ ਤੇ ਬੁਲਾਤਾ ਲਿਆ ਮੈਨੂੰ ਤਾਂ ਹੀ ਲੱਗਦਾ ਆਉਗੀ ਉਹ ਘੰਟਾ ਹੋ ਗਿਆ ਮੈਨੂੰ ਵੇਟ ਕਰਦੀ ਨੂੰ ਫੋਨ ਵੀ ਲੱਗ ਰਿਹਾ ਦਾ ਮੈਨੂੰ ਵੀ ਲੱਗਦਾ ਹੋਊਗੀ ਚੱਲ ਬੈਠਿਆਂ ਕੋਈ ਨਾ ਆ ਗਈ ਬ੍ਰੀਤ ਨੂੰ ਹਾਂ ਆ ਗਈਆਂ ਯਾਰ ਮੈਂ ਘੰਟੇ ਦੀ ਵੇਟ ਕਰੀ ਜਣਾ ਨਾ ਇਤਰਾ ਫੋਨ ਲੱਗ ਰਿਹਾ ਹੈ ਕਿੱਥੇ ਸੀ ਬੀਜੀ ਤਰਾ ਹੁਣ ਨਾ ਮੈਨੂੰ ਹੋਰ ਕੋਈ ਕੰਮ ਨਹੀਂ ਆ ਬੀਜੀ ਕਿੱਥੇ ਸੀਗਾ ਮੈਨੂੰ ਹੋਰ ਵੀ ਫੋਨ ਆਂਦੇ ਰਿਸ਼ਤੇਦਾਰਾਂ ਦੇ ਮਾਪੇ ਦੇ ਹੁਣ ਹਰ ਇੱਕ ਗੱਲ ਤੈਨੂੰ ਦੱਸਿਆ ਕਰਾਂ ਯਾਰ ਫਿਰ ਤਾ ਮੈਨੂੰ ਟਾਈਮ ਦਿੱਤਾ ਸੀਗਾ ਇੱਕ ਘੰਟੇ ਤੋਂ ਵੇਟ ਕਰ ਰਿਹਾਗਾ ਫਿਰ ਕੀ ਹੋ ਗਿਆ ਵੇਟ ਕਰ ਰਹੀਆਂ ਜੇ ਤੂੰ ਤੱਕ ਦੱਸ ਕੇ ਨਹੀਂ ਆਉਣਾ ਮੈਂ ਤਾਂ ਸੋ ਬਹਾਨਾ ਲਾ ਕੇ ਆਉਣਾ ਹੁੰਦਾ ਚਲ ਪ੍ਰੀਤੂ ਤੱਕ ਕੋਈ ਗੱਲ ਨਹੀਂ ਕਿ ਆਪਾਂ ਹੁਣ ਚੰਗੀ ਤਰ੍ਹਾਂ ਮਿਲ ਲਾਂਗੇ ਮਸਤ ਆਈਆਂ ਤੂੰ ਉਹ ਛੱਡ ਪਰਾਂ ਮੇਰੇ ਹੱਥ ਨੂੰ ਮਿਲਣ ਨੇ ਆ ਮੇਰਾ ਕੀ ਕਹਿ ਰਹੀਆਂ ਤੂੰ ਰਾਤ ਤੇ ਤੂੰ ਬੜਾ ਵਾਅਦਾ ਕਰਦੀ ਸੀ ਵੀ ਆਪਾਂ ਉੱਥੇ ਮਿਲਾਂਗੇ ਹੁਣ ਕੀ ਹੋ ਗਿਆ ਤੈਨੂੰ ਇੰਨੇ ਛੇ ਦੀ ਉਹ ਪਹਿਲਾਂ ਨਾ ਮੈਨੂੰ ਤੇਰੀ ਕਰਤੂਤਾਂ ਦਾ ਨਹੀਂ ਸੀ ਪਤਾ ਪਰ ਹੁਣ ਤੇਰੀਆਂ ਸਾਰੀਆਂ ਕਰਤੂਤਾ ਮੇਰੇ ਅੱਖਾਂ ਸਾਹਮਣੇ ਆ ਗਈਆਂ ਉਹ ਕੀ ਸਾਹਮਣੇ ਆ ਗਿਆ ਤੇਰੇ ਇਹ ਜਾ ਜਿਹੜੇ ਤੋਂ ਮੇਰੇ ਤੋਂ ਇੰਨੀ ਨਫ਼ਰਤ ਕਰਨ ਲੱਗੀ ਕੋਈ ਨਾ ਪੁੱਤ ਇਹ ਵੀ ਦੱਸ ਦਿੰਨੀ ਆ ਇੱਕ ਵਾਰੀ ਪਿੱਛੇ ਮੁੜ ਕੇ ਤਾਂ ਵੇਖ ਹੈ ਪਿੱਛੇ ਮੁੜ ਕੇ ਹਾਂ ਤੂੰ ਇੱਥੇ ਹਾਂ ਕਿਉਂ ਮੈਨੂੰ ਦੇਖ ਕੇ ਘਬਰਾ ਕਿਉਂ ਗਿਆ ਬੰਟੀ ਮੈਨੂੰ ਦੇਖ ਕੇ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਨਾਲੇ ਫਿਰ ਮੈਂ ਤਾਂ ਤੇਰਾ ਸੱਚਾ ਪਿਆਰ ਆ ਨਾ ਭਰੀਆਂ ਕਸਮਾਂ ਖਾਂਦਾ ਸੀ ਬੜੇ ਵਾਦੇ ਕਰਦਾ ਸੀ ਵੀ ਤੇਰੇ ਨਾਲ ਵਿਆਹ ਕਰਾਉਂਗਾ ਨਾ ਹੁਣ ਤੇਰੇ ਕਸਮਾਂ ਵਾਦੇ ਕਿੱਧਰ ਗਏ ਦੱਸੀ ਮੈਨੂੰ ਤੇਰਾ ਮਨ ਤੈਨੂੰ ਇੱਥੇ ਕਿਹਨੇ ਬੁਲਾਇਆਗਾ ਮੈਂ ਬੁਲਾਇਆ ਹੈ ਤੈਂ ਬੁਲਾਇਆਗਾ ਹਾਂ ਤੁਸੀਂ ਜਾਣਦੇ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਅਸੀਂ ਪੱਕੀਆਂ ਸਹੇਲੀਆਂ ਨਾਲੇ ਨਾ ਤੂੰ ਇੱਕ ਨੰਬਰ ਦਾ ਧੋਖੇਵਾਜਾ ਧੋਖੇਵਾਜ ਤੈਨੂੰ ਮੈਂ ਕਿਹਾ ਸੀ ਨਾ ਜਦੋਂ ਮੈਂ ਆਪ ਦੇ ਸਹਾਰਾ ਵਾਲੇ ਨੂੰ ਮਾਰ ਸਕਦੀ ਆ ਨਾ ਤਾਂ ਤੇਰਾ ਤੇਰਾ ਮੈਂ ਕੁਝ ਵੀ ਹਸ਼ਰ ਕਰ ਸਕਦੀ ਆ ਜਰਪੀ ਦਾ ਤੈ ਹੀ ਮੇਰੇ ਨਾਲ ਏਡਾ ਵੱਡਾ ਧੋਖਾ ਕੀਤਾਗਾ ਇਹ ਵੀ ਤੈਨੂੰ ਦੱਸ ਦਿੰਦੀ ਆ ਜਦੋਂ ਮੈਂ ਤੇ ਪ੍ਰੀਤ ਵਿਰਿਆ ਇਕੱਲੇ ਕੀ ਰੇਡ ਲਾਏ ਨੇ ਪ੍ਰੀਤ ਅਮਨਾ ਤੂੰ ਹੋਰ ਵੀ ਤਾਂ ਠੀਕ ਆ ਤੂੰ ਮੈਂ ਠੀਕ ਆ ਤੂੰ ਸੁਣਾ ਪਣੇ ਤੇਰਾ ਕੀ ਹਾਲ ਆ ਤੂੰ ਤਾਂ ਦੇਖਣੋਂ ਹੀ ਗਈ ਮਸਾਂ ਲੱਭੀਆਂ ਬਸ ਤੇ ਤੂੰ ਇੱਥੇ ਕਿਵੇਂ ਮੈਂ ਮੈਂ ਤਾਂ ਬਸ ਬਾਜ਼ਾਰ ਤੇ ਥੋੜਾ ਸਮਾਨ ਲੈਣ ਆਈ ਸੀ ਨਹੀਂ ਤੇਰਾ ਤਾਂ ਵਿਆਹ ਹੋ ਗਿਆ ਸੀ ਪਰ ਤੇਰਾ ਵਿਆਹ ਤਾਂ ਕਿਤੇ ਹੋਰ ਹੋਇਆ ਸੀ ਨਾ ਬਸ ਪਣੇ ਕੀ ਛੜੇ ਛੜਦੀਆਂ ਤੇ ਕਿਸਰਾਪੀ ਨਾਲ ਵਿਆਹ ਤਾਂ ਦਿਨ ਪਤਾ ਸ਼ਰਾਬੀ ਮਾਰਕੁੱਟ ਕਰਦਾ ਸੀ ਦਾਰੂ ਪੀਕੇ ਘਰੋਂ ਕੱਢਦਾ ਉਹਨੇ ਮੈਨੂੰ ਹਾਏ ਹਾਏ ਪ੍ਰੀਤ ਫੇਰ ਤਾਂ ਤੇਰੇ ਨਾਲ ਬਹੁਤ ਮਾੜਾ ਹੋਇਆ ਹੋਰ ਆ ਹੁਣ ਨਾਲ ਦੀ ਗਲੀ 'ਚ ਮੇਰਾ ਘਰ ਆ ਕਿਰਾਏ 'ਤੇ ਰਹਿਨੀ ਆ ਬਸ ਔਖਾ ਸੁੱਖਾ ਵੇਲਾ ਕੱਢੀ ਜਾਨੀ ਆ ਚੱਲ ਕੋਈ ਨਾ ਪ੍ਰੀਤ ਤੂੰ ਘਬਰਾਇਆ ਨਾ ਕਰ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ ਤੂੰ ਮੈਨੂੰ ਦੱਸੀ ਉਹ ਤਾਂ ਕੋਈ ਨਹੀਂ ਮੇਰੇ ਨਾਲੋਂ ਵੱਧ ਮਾੜਾ ਤਾਂ ਤੇ ਨਾ ਹੋਇਆ ਮੈਂ ਤਾਂ ਉਹਨੇ ਸਭ ਕੁਝ ਦਿੱਤਾ ਰਾਣੀ ਨੇ ਨਾ ਮੈਨੂੰ ਐਂ ਦੱਸ ਤੂੰ ਆਪਦੇ ਘਰ ਵਾਲੇ ਦਾ ਫੋਨ ਕਿਉਂ ਕੀਤਾ ਪ੍ਰੀਤ ਕੀ ਦੱਸਾਂ ਮੈਂ ਨਾ ਇੱਕ ਮੁੰਡੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਹ ਤੋਂ ਬਿਨਾ ਨਾ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ ਫਿਰ ਕੀ ਕਰਦੀ ਉਹਨੂੰ ਪਾਉਣ ਵਾਸਤੇ ਨਾ ਮੈਨੂੰ ਆਪਦੇ ਘਰ ਵਾਲੇ ਦਾ ਕਤਲ ਕਰਨਾ ਪਿਆ ਚੱਲ ਛੱਡ ਦੇ ਗੱਲਾਂ ਨੂੰ ਹੋਰ ਸੁਣਾ ਹੁਣ ਤਾਂ ਠੀਕ ਐ ਹਾਂ ਮੈਂ ਠੀਕ ਆ ਚੱਲ ਛੱਡ ਤੂੰ ਮੈਨੂੰ ਇਹ ਦੱਸ ਤੂੰ ਰਹਿੰਦੀ ਕਿੱਥੇ ਐ ਇੱਥੇ ਮੈਂ ਬਾਜ਼ਾਰ ਦੇ ਪਿਛਲੀ ਗਲੀ ਚ ਕਿਰਾਏ ਤੇ ਰਹਿਣੀ ਆ ਅੱਛਾ ਫਿਰ ਕੀ ਕਰਦੀ ਹੁੰਨੀ ਆ ਬਸ ਕੁਛ ਨਹੀਂ ਮੈਂ ਤਾਂ ਕੰਮ ਹੀ ਦੇਖਦੀ ਫਿਰਦੀ ਆ ਜੇ ਕੋਈ ਮੈਨੂੰ ਕੰਮ ਮਿਲ ਜੇ ਮਾਂ ਦੇਖ ਪਈ ਤੋ ਅੱਜ ਦੇ ਟਾਈਮ 'ਚ ਨਾ ਪੈਸੇ ਦੀ ਬਹੁਤ ਜ਼ਰੂਰਤ ਰਹਿੰਦੀ ਆ ਉਹ ਤਾਂ ਹੈ ਭੈਣੇ ਫਿਰ ਕਰੀਏ ਵੀ ਕੀ ਮੇਰੀ ਗੱਲ ਸੁਣ ਜੇ ਤੂੰ ਮੇਰਾ ਸਾਥ ਦੇਵੇਂਗੀ ਕਿਸੇ ਕੰਮ 'ਚ ਤਾਂ ਤੈਨੂੰ ਮੋਟੀ ਰਕਮ ਮਿਲ ਜੂਗੀ ਮੈਂ ਇਹ ਵੀ ਕੋਈ ਗੱਲ ਆ ਕਹਿਣ ਵਾਲੀ ਐ ਭੈਣੇ ਕਿਸੇ ਵੇਲੇ ਨਾ ਤੂੰ ਮੇਰੇ ਓਕੇ ਟਾਈਮ ਚ ਖੜੀ ਸੀ ਜੱਜ ਨਾ ਮੈਂ ਖੜੀ ਤੇ ਫਿਰ ਕੀ ਫਾਇਦਾ ਹੋਇਆ ਇਹ ਜੀ ਦੋਸਤੀ ਦਾ ਤੂੰ ਦੱਸ ਕੰਮ ਕੀ ਆ ਜਾਣੇ ਕੰਮ ਤਾਂ ਬਹੁਤ ਵੱਡਾ ਤੂੰ ਇੱਕ ਵਾਰ ਕਹਿ ਫਿਰ ਸਾਥ ਦੇਵੇਂਗੀ ਨਾ ਪੱਕਾ ਮਾਂ ਪੱਕਾ ਜੇ ਤੂੰ ਕਵੇਂ ਨਾ ਮੈਂ ਜਾਨ ਵੀ ਦੇ ਦਾਂਗੀ ਤੂੰ ਦੱਸ ਤਾਂ ਸਹੀ ਮੇਰੀ ਗੱਲ ਸੁਣ ਪ੍ਰੀਤ ਇੱਕ ਮੁੰਡੇ ਨੇ ਨਾ ਤੂੰ ਝਾਲਚ ਫਸਾਉਣਾ ਹੈ ਝਾਲਚ ਫਸਾਉਣਾ ਹਾਂ ਪ੍ਰੀਤ بس ਉਹਨੂੰ ਸਭ ਕੁਝ ਸਿਖਾਉਣਾ ਹੈ ਜੇ ਇੱਕ ਵਾਰ ਉਹਨੂੰ ਸਭ ਸਿਖਾਤਾ ਨਾ ਸੱਚੀ ਮੇਰੇ ਦਿਲ ਦੀ ਤਮੰਨਾ ਪੂਰੀ ਹੋ ਜਾਊਗੀ ਭੈਣ ਬਣ ਕੇ ਮੇਰਾ ਕੰਮ ਕਰ ਦੇ ਕੋਈ ਗੱਲ ਨਹੀਂ ਤੇਰਾ ਇਹ ਕੰਮ ਹੋਇਆ ਲੈ ਚਲ ਮੇਰੀ ਗੱਲ ਸੁਣ ਤੈਨੂੰ ਸਾਰੀ ਕਹਾਣੀ ਨਾ ਮੈਂ ਆਪਣੇ ਘਰ ਦੱਸੂਗੀ ਦੇਖ ਇੱਥੇ ਤਾਂ ਸਾਰੀ ਗੱਲ ਦੱਸੀ ਵੀ ਨਾ ਜਾਣੀ ਤੂੰ ਮੇਰੇ ਘਰ ਆ ਜੀ ਸ਼ੇਰ ਮੰਦਰ ਕੋਲ ਮੇਰਾ ਘਰ ਹੈ ਠੀਕ ਆ ਠੀਕ ਹੈ ਬਾਕੀ ਤੂੰ ਮੈਨੂੰ ਆਪਦਾ ਨੰਬਰ ਦੇ ਹਾਂ ਜੇ ਮੈਂ ਕਰਦਾ ਨੋਟ ਹਾਂ ਨੋਟ ਕਰਦੇ ਨੇ ਨਹੀਂ ਤੇ ਮੈਂ ਸ਼ਾਮ ਨੂੰ ਆਵਾਂਗੀ ਹਾਂ ਹਾਂ ਠੀਕ ਹੈ ਚਲ ਠੀਕ ਆ ਫਿਰ ਮਿਲਦੇ ਆਂ ਆਪਾਂ ਸ਼ਾਮ ਨੂੰ ਹਾਂ ਜਲਦੀ ਆ ਜੀ ਠੀਕ ਹੈ ਮੈਂ ਪੱਕਾ ਠੀਕ ਹੈ ਠੀਕ ਹੈ ਪ੍ਰੀਤ ਅਜ ਤੱਕ ਵੀ ਨਹੀਂ ਆਈ ਫੋਨ ਕਰਾਂ ਕਿ ਨਾ ਚਲ ਟਾਈਮ ਲੱਗ ਗਿਆ ਉਹਨਾ ਵੇਟ ਕਰਦੇ ਆ ਥੋੜਾ ਟਾਈਮ ਆ ਜਾ ਆ ਜਾ ਪ੍ਰੀਤ ਲੰਘਿਆ ਕੀ ਗੱਲ ਟਾਈਮ ਹੀ ਬਹੁਤ ਲਾਤਾ ਉਹ ਬਸ ਥੋੜਾ ਜਿਹਾ ਘਰੇ ਕੰਮ ਸੀਗਾ ਨਾ ਹਾਂ ਹੁਣ ਦੱਸ ਮੈਨੂੰ ਮੇਰੀ ਗੱਲ ਸੁਣ ਸਾਰਾ ਆਤਾ ਪਤਾ ਤਾਂ ਤੈਨੂੰ ਪਤਾ ਲੱਗ ਹੀ ਗਿਆ ਹਨਾ ਉਹ ਕਿੱਥੇ ਰਹਿੰਦਾ ਹੈ ਉਹ ਤਾਂ ਮੈਨੂੰ ਤੂੰ ਦੱਸ ਹੀ ਦਿੱਤਾ ਸੀ ਹੁਣ ਤੂੰ ਮੈਨੂੰ ਐ ਦੱਸ ਉਹ ਪਲਾਨ ਕਰਨਾ ਕਿ ਦੋਹਾਂ ਤੇ ਕਿਹੜੇ ਹਿਸਾਬ ਨਾਲ ਕਰਨਾ ਹੈ ਮੇਰੀ ਗੱਲ ਸੁਣ ਪ੍ਰੀਤ ਇਹਨਾਂ ਸਾਵਧਾਨੀਆਂ ਵਾਲਾ ਕੰਮ ਆ ਪੂਰਾ ਧਿਆਨ ਨਾਲ ਕਰਨਾ ਚੌਕਸੀ ਨਾਲ ਠੀਕ ਹੈ ਕਰਨਾ ਕੀ ਹੈ ਇਹ ਤੈਨੂੰ ਮੈਂ ਦੱਸ ਦਿੰਨੀ ਆ ਬਸ ਤੂੰ ਇੱਕ ਡੋਲੂ ਲੈ ਕੇ ਨਾ ਬਾਂਟੀ ਦੇ ਘਰ ਦੇ ਗੇਟ ਮੁਰਦੀ ਲੰਘ ਜੀ ਤੇ ਉਹਦੀਆਂ ਨਜ਼ਰਾਂ 'ਚ ਨਜ਼ਰਾਂ ਪਾ ਲਈ ਨਜ਼ਰਾਂ ਤੇਰੀਆਂ ਇੰਨੀਆਂ ਪਿਆਰ ਭਰੀਆਂ ਹੋਣੀਆਂ ਚਾਹੀਦੀਆਂ ਨੇ بس ਇੰਨਾ ਪਿਆਰ ਜਤਾਂ ਕਿ ਉਹਨੂੰ ਤੇਰੇ ਬਿਨਾ ਕੁਝ ਵੀ ਨਾ ਦਿਖੇ ਤੂੰ ਨਾ ਫਿਕਰ ਨਾ ਕਰ ਇਹ ਮੇਰਾ ਕੰਮ ਆ ਮੈਂ ਆਪ ਹੀ ਕਰ ਦੇਣਾ ਔਰ ਮੈਨੂੰ ਪਤਾ ਹੈ ਮੈਂ ਕਿਹੜੇ ਤਰੀਕੇ ਨਾਲ ਕਰਨਾ ਹੈ ਠੀਕ ਹੈ ਪ੍ਰੀਤ ਮੈਂ ਇਹ ਗੱਲ ਨਾ ਦਾਅਵੇ ਨਾਲ ਕਹਿ ਸਕਦੀ ਆ ਉਹ ਤੇਰੇ ਮਗਰ ਜ਼ਰੂਰ ਆਊਗਾ بس ਤੂੰ ਇੱਕ ਵਾਰ ਇਹ ਪਲਾਨ ਖੇੜ ਦੇ ਚੱਲ ਠੀਕ ਆ ਫੇਰ ਮੈਂ ਚਲਦੀ ਆ ਠੀਕ ਹੈ ਧਿਆਨ ਨਾਲ ਕਰੇ ਕੰਮ ਠੀਕ ਹੈ ਮਾਂ ਤੂੰ ਜਮਾ ਟੈਨਸ਼ਨ ਨਾ ਲੈ ਮੇਰੇ ਤੇ ਛੱਡ ਦੇ ਸਾਰੀ ਗੇਮ ਲੈ ਵੀ ਅਮਨ ਜੋ ਤੂੰ ਚਾਹੁੰਦੀ ਸੀ ਨਾ ਹੁਣ ਉਹੀ ਹੋਊਗਾ ਹੁਣ ਦੇਖੀ ਬੰਤੀ ਤੇਰਾ ਮੈਂ ਕੀ ਹਸ਼ਰ ਕਰਦੀ ਆ ਤੂੰ ਆਪਦੇ ਆਪ ਨੂੰ ਜ਼ਿਆਦਾ ਚੁਸਤ ਸਮਝਦਾ ਨਾ ਹੁਣ ਦੇਖੀ ਹੁਣ ਦੇਖੀ ਮੈਂ ਤੇਰੀਆਂ ਕਿਵੇਂ ਸ਼ਾਲਾਂ ਚਕਾਉਣੀ ਆ ਪਲਾਨਿੰਗ ਸੀ ਸਾਡੀ ਤੈਨੂੰ ਸਬਕ ਸਿਖਾਉਣ ਦੀ ਧੋਖੇਬਾਜ਼ ਜਨਾਨੀਆਂ ਮੈਨੂੰ ਸਬਕ ਸਿਖਾਉਂਗੀਆਂ ਤੁਸੀਂ ਲਾਲੀ ਤੂੰ ਹਾਂ ਮੈਂ ਪਰ ਤੂੰ ਤਾਂ ਮਰ ਗਿਆ ਸੀਗਾ ਉਹ ਤਾਂ ਤੇਰਾ ਭਲੇਖਾ ਸੀ ਪਰ ਤੂੰ ਕਿਵੇਂ ਬਚ ਗਿਆ ਮੈਂ ਜਦ ਤੱਕ ਵੀ ਨਹੀਂ ਆਇਆ ਚੱਲ ਆ ਗਿਆ ਆ ਜਾ ਆ ਜਾ ਲਾਲੀ ਐਨੀ ਵੇਟ ਐਨੀ ਵੇਟ ਕਰਾਉਂਦਾ ਹੁੰਦਾ ਕੋਈ ਭਲਾ ਉਹ ਯਾਰ ਦੱਸ ਕੀ ਕਰਾਂ ਕਰੇ ਕੰਮ ਹੀ ਵਾਲੇ ਹੁੰਦੇ ਹਾਂਜੀ ਦੱਸੋ ਕਿਵੇਂ ਪੁੱਲਤੇ ਬੁਲਾ ਲਿਆ ਅੱਜ ਫਿਰ ਅੱਜ ਮੈਂ ਸੋਚਿਆ ਸਾਨੂੰ ਕੋਈ ਸਰਪ੍ਰਾਈਜ਼ ਹੀ ਦੇ ਦਾਂ ਜਲਦੀ ਦੱਸ ਮੇਰੀ ਜਾਨ ਨਰਤ ਤਾ ਰਹਿਣਾ ਨਹੀਂ ਜਾ ਰਿਹਾ ਅੱਛਾ ਇਹ ਕਿਹੜਾ ਤੁਸੀਂ ਕਾਲੀ ਬੋਤ ਕਰਦੇ ਹੋ ਕੋਈ ਗੱਲ ਨਹੀਂ ਮੜਾ ਜ ਤੁਸੀਂ ਸਬਰ ਵੀ ਰੱਖਿਆ ਕਰੋ ਨਾ ਜਦੋਂ ਸਾਹਮਣੇ ਇੰਨੀ ਸੋਹਣੀ ਚੀਜ਼ ਹੋਵੇ ਨਾ ਤਾ ਰਹਿਣਾ ਨਹੀਂ ਜਾਂਦਾ ਅੱਛਾ ਚਲੋ ਕੋਈ ਨਾ ਬਹੁਤ ਜਲ ਜਤਾ ਨੂੰ ਸਰਪ੍ਰਾਈਜ਼ ਮਿਲਣ ਵਾਲੀ ਹੈ ਦੱਸ ਦੇ ਮੇਰੀ ਜਾਨ ਮਤੋਂ ਸਬਰ ਨਹੀਂ ਹੋ ਰਿਹਾ ਆ ਰੋੜਾ ਬਣਦਾ ਸੀਗਾ ਹੁਣ ਤਾਂ ਨਹੀਂ ਫਿਕਰ ਕਿਸੇ ਗੱਲ ਦੀ ਨਾ ਨਾ ਮੇਰੀ ਜਾਨ ਤੁਸੀਂ ਮੇਰੇ ਲਈ ਇੰਨਾ ਕੀਤਾ ਨਾ ਐਨੇ ਕਾਫੀ ਐ ਚਲ ਆ ਜਾ ਫਿਰ ਹਲੋ ਕੌਣ ਬਈ ਹਲੋ ਨਾਲੀ ਯਾਰ ਕਿਵੇਂ ਬਈ ਤੂੰ ਠੀਕ ਆ ਹਾਂ ਬਈ ਕੀ ਗੱਲੋਂ ਠੀਕ ਆ ਮੈਂ ਐਵੇਂ ਬਚਿਆ ਸੀ ਅਰੇ ਹੁਣ ਤੂੰ ਨਹੀਂ ਬਚਦਾ ਉਹ ਲਾਲੀ ਇਹ ਤਰ੍ਹਾਂ ਪਹਿਲੇ ਖਈਆ ਪਰ ਹੁਣ ਤੂੰ ਨਹੀਂ ਬਚਦਾ ਬਾਂਤੀ ਛੱਡ ਮੇਰੀ ਜ਼ਿੰਦਗੀ ਨਾ ਖੇਡਣਾ ਚਾਹੁੰਦਾ ਸੀ ਤੈਨੂੰ ਤਾਂ ਐਸੀ ਮੈਂ ਮਰ ਗਿਆ ਲਾਲੀ ਨੂੰ ਮਾਰਨਾ ਇਨਾ ਸੌਖਾ ਨਹੀਂ ਓਏ